ਕੁਝ ਸਮਾਂ ਪਹਿਲਾਂ Nawanshahr Doaba YouTube channel ਤੇ ਇੱਕ ਖਬਰ ਚੱਲੀ ਸੀ, ਜੋ ਕਿ ਪਿੰਡ ਮਹਿਰਮਪੁਰ ਨਜ਼ਦੀਕ ਟਿੱਪਰ ਤੇ ਟਰੈਕਟਰ ਟਰਾਲੀ ਦੇ ਸੰਬੰਧ ਵਿੱਚ ਸੀ ਕਿ ਓਵਰਟੇਕ ਕਰਦੇ ਹੋਏ ਟਿੱਪਰ ਨੂੰ ਟੱਕਰ ਮਾਰੀ ਗਈ। ਸੋ ਉਸ ਦੇ ਸੰਬੰਧ ਦੇ ਵਿੱਚ ਦੋਵਾਂ ਧਿਰਾਂ ਦੇ ਮਾਲਕ ਪੱਤਰਕਾਰਾਂ ਦੇ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਮੁੰਡਾ ਜੋ ਛੱਲੀਆਂ ਦੇ ਵਿੱਚ ਬੜੇ ਵਾਲੀ ਗੱਲ ਆ, ਉਹ ਘਬਰਾ ਗਿਆ ਸੀ, ਤਾਂ ਜੋ ਕਿ ਆਪਸੀ ਜਿਹੜਾ ਲੜਾਈ ਝਗੜਾ ਨਾ ਹੋ ਸਕੇ। ਪਰ ਕੁਝ ਸਮੇਂ ਬਾਅਦ ਹੀ ਟਿੱਪਰ ਚਾਲਕ ਔਰ ਜੋ ਟਰੈਕਟਰ ਟਰੈਲੀ ਚਾਲਕ ਸਨ, ਉਹਨਾਂ ਦਾ ਆਪਸੀ ਸਮਝੌਤਾ ਹੋ ਗਿਆ ਤੇ ਹੁਣ ਦੋਹਾਂ ਧਿਰਾਂ ਦਾ ਕਿਸੇ ਦਾ ਵੀ ਆਪਸੀ ਕੋਈ ਮਨ ਮੁਟਾਵ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਇੱਕ ਦੂਜੇ ਨਾਲ ਰੰਜਿਸ਼ ਹੈ, ਕਿਉਂਕਿ ਕੋਈ ਵੀ ਐਕਸੀਡੈਂਟ ਜਾਂ ਕੁਝ ਵੀ ਹੁੰਦਾ, ਜਾਣਬੁੱਝ ਕੇ ਤਾਂ ਨਹੀਂ ਕਰਦਾ ਹੈਗਾ। ਪਰ ਹੁਣ ਸਮਝੌਤੇ ਦੇ ਵਿੱਚ ਹੀ ਹਮੇਸ਼ਾ ਫਾਇਦਾ ਹੁੰਦਾ ਹੈ, ਕਾਰਵਾਈਆਂ ਦੇ ਵਿੱਚ ਕਦੀ ਵੀ ਕੁਝ ਨਹੀਂ ਲੱਭਦਾ ਹੈ। ਸੋ ਇਹਨਾਂ ਨੂੰ Nawanshahr Doaba YouTube channel ਵੱਲੋਂ ਵੀ ਸ਼ਾਬਾਸ਼ ਦਿੰਦੇ ਹਾਂ ਕਿ ਦੋਹਾਂ ਧਿਰਾਂ ਨੇ ਜਿਹੜੀ ਆ ਉਹ ਖਬਰ ਚੱਲਣ ਤੋਂ ਪਹਿਲਾਂ ਪਹਿਲਾਂ ਹੀ ਵੈਸੇ ਸਮਝੌਤਾ ਕਰ ਲਿਆ ਸੀ, ਕਿਉਂਕਿ ਪੱਤਰਕਾਰਾਂ ਨੂੰ ਨਹੀਂ ਸੀ ਪਤਾ ਹੁੰਦਾ ਕਿ ਇਹ ਸਮਝੌਤਾ ਹੋ ਚੁੱਕਾ ਹੈ। ਉਹ ਤੇ ਮੌਕੇ ਤੇ ਜੋ ਖਬਰ ਲੈਂਦਾ ਹੈ, ਉਸ ਖਬਰ ਨੂੰ ਆਪਣੇ ਚੈਨਲ ਤੇ ਚਲਾ ਦਿੰਦਾ ਹੈ। ਇਸ ਵਿੱਚ ਕਿਸੇ ਵੀ ਪੱਤਰਕਾਰ ਦਾ ਕੋਈ ਦੋਸ਼ ਨਹੀਂ ਹੁੰਦਾ ਕਿ ਬਾਅਦ ਦੇ ਵਿੱਚ ਸਮਝੌਤਾ ਹੋ ਜਾਵੇ ਤੇ ਉਸ ਬਾਰੇ ਪੱਤਰਕਾਰ ਨੂੰ ਵੀ ਸੂਚਿਤ ਕਰ ਦੇਣਾ ਚਾਹੀਦਾ ਹੈ ਤੇ ਕੋਈ ਵੀ ਪੱਤਰਕਾਰ ਐਸਾ ਨਹੀਂ ਹੁੰਦਾ ਕਿ ਉਹ ਆਪਣੇ ਚੈਨਲ ਦੇ ਉੱਪਰ ਉਸ ਖਬਰ ਨੂੰ ਚਲਾਵੇ। ਦੋਹਾਂ ਧਿਰਾਂ ਦਾ ਆਪਸੀ ਸਮਝੌਤਾ ਹੋ ਗਿਆ। Nawanshahr Doaba YouTube channel ਇਹਨਾਂ ਦੋਹਾਂ ਧਿਰਾਂ ਨੂੰ ਸ਼ਾਬਾਸ਼ ਦਿੰਦਾ ਆ ਔਰ ਇਸੇ ਤਰ੍ਹਾਂ ਜਿਹੜੇ ਆ ਉਹ ਸਮਝੌਤੇ ਹੋ ਜਾਣੇ ਚਾਹੀਦੇ ਆ, ਕਿਉਂਕਿ ਕਾਰਵਾਈਆਂ ਦੇ ਵਿੱਚ ਕੁਝ ਵੀ ਨਹੀਂ ਰੱਖਿਆ। ਹੁਣ ਦੋਹਾਂ ਧਿਰਾਂ ਦਾ ਆਪਸੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੌਲਾ ਨਹੀਂ ਹੈ। ਆਪਸੀ ਪਿਆਰ ਇਹਨਾਂ ਦੋਹਾਂ ਧਿਰਾਂ ਦਾ, ਟਿੱਪਰ ਚਾਲਕ ਔਰ ਟਰੈਕਟਰ ਟਰੈਲੀ ਚਾਲਕ, ਦੋਹਾਂ ਧਿਰਾਂ ਦੇ ਜੋ ਮਾਲਕ ਨੇ, ਉਹਨਾਂ ਦਾ ਆਪਸੀ ਸਮਝੌਤਾ ਹੋ ਚੁੱਕਾ ਹੈ। ਆਓ ਦੇਖਦੇ ਹਾਂ ਕੀ ਕਿਹਾ ਇਹਨਾਂ ਨੇ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਪਿੰਡ ਮੱਲਪੁਰ।
ਅੱਛਾ ਜੀ, ਇੱਕ ਤੁਹਾਡੇ ਨਾ ਇਹ ਜਿਹੜਾ ਨਵਾਂ ਸ਼ਹਿਰ ਤੋਂ ਇੱਧਰ ਫਿਲੌਰ ਰੋਡ ਹੈ, ਗਰਚਾ ਨਜ਼ਦੀਕ ਇੱਕ ਟਿੱਪਰ ਤੇ ਟਰੈਕਟਰ ਵਿੱਚ ਜਿਹੜੀ ਇਹ ਟੱਕਰ ਹੋਈ ਸੀਗੀ।
ਹਾਂਜੀ।
ਤੇ ਤੁਸੀਂ ਇਹ ਗੱਲ ਕਹੀ ਸੀ ਕਿ ਜਿਹੜਾ ਟਿੱਪਰ ਦੇ ਵਿੱਚ ਟਰੈਕਟਰ ਮਾਰ ਕੇ ਜਿਹੜਾ ਡਰਾਈਵਰ ਹੈ ਉਹ ਛੱਲੀਆਂ ਦੇ ਵਿੱਚ ਲੁੱਕ ਗਿਆ ਜਾਂ ਕੁਛ ਇਦਾਂ ਦੀ ਗੱਲਬਾਤ ਸੀ।
ਹਾਂਜੀ, ਹਾਂਜੀ।
ਅਸਲ ਮਾਮਲਾ ਕੀ ਸੀ ਜੀ ਉਹ?
ਉਹ ਇਦਾਂ ਹੋਇਆ ਜੀ, ਟਰੈਕਟਰ ਵਾਲਾ ਓਵਰਟੇਕ ਕਰਦਾ ਸੀ ਟਰੱਕ ਨੂੰ।
ਅੱਛਾ ਜੀ।
ਅੱਗੇ ਬਾਈਕ ਤੇ ਮੁੰਡੇ ਆਉਂਦੇ ਸੀ।
ਜੀ।
ਤੇ ਚਲੋ ਉਹਦਾ ਥੋੜਾ ਅਨਬੈਲੈਂਸ ਹੋਣ ਕਰਕੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਹਲਕਾ ਜਿਹਾ ਟੱਚ ਕਰ ਗਿਆ ਟਰੱਕ ਦੇ ਨਾਲ।
ਜੀ। ਜੀ।
ਉਹ ਸਾਡਾ ਇਹਨਾਂ ਦੇ ਟਰੈਕਟਰ ਵਾਲੇ ਮਾਲਕਾਂ ਦੇ ਨਾਲ ਕੰਪਰੋਮਾਈਜ਼ ਹੋ ਗਿਆ।
ਜੀ।
ਠੀਕ ਹੈ ਜੀ। ਉਹ ਮੁੰਡਾ ਘਬਰਾ ਕੇ ਟਰੈਕਟਰ ਛੱਡ ਕੇ ਸਾਈਡ ਤੇ ਹੋ ਗਿਆ ਤੇ ਉਹਦੇ ਬਾਅਦ ਇਹ ਮਾਲਕ ਸਾਹਿਬ ਆ ਗਏ ਸੀ, ਸਾਡਾ ਕੰਪਰੋਮਾਈਜ਼ ਹੋ ਗਿਆ। ਉਹ ਗੱਲ ਦਾ ਕੋਈ ਕਦੇ ਵੀ ਇਹ ਰੋਡ ਤੇ ਇਦਾਂ ਦਾ ਕੰਮ ਹੁੰਦਾ ਆ ਤੇ ਇਹ ਆਪਾਂ ਨੂੰ ਜਨਤਾ ਨੂੰ ਵੀ ਚਾਹੀਦਾ ਆ ਕਿ ਜਿਹੜਾ ਮੌਕੇ ਤੇ ਹੀ ਗੱਲ ਨਿਬੇੜੀ ਜਾਵੇ ਤੇ ਉਹ ਗੱਲ ਦਾ ਨਿਬੇੜਾ ਹੋਇਆ ਵਧੀਆ, ਗੱਲ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੀਦਾ, ਨਹੀਂ ਵਧਾਉਣਾ ਚਾਹੀਦਾ, ਨਾ ਹੀ ਕਿਸੇ ਚੈਨਲ ਨੂੰ ਉਹ ਗੱਲ ਵਧਾ ਚੜਾ ਕੇ ਪੇਸ਼ ਕਰਨੀ ਚਾਹੀਦੀ ਹੈ।
ਹਾਂਜੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਸਾਡਾ ਪਿੰਡ ਲਸਾੜਾ ਹੈ।
ਲਸਾੜਾ ਜੀ। ਅੱਛਾ, ਇੱਕ ਪਿੱਛੇ ਜਿਹੇ ਜਿਹੜਾ 5-7 ਦਿਨ ਪਹਿਲਾਂ ਇੱਕ ਟਿੱਪਰ ਦੇ ਵਿੱਚ ਟਰੈਕਟਰ ਲੱਗਦਾ ਤੇ ਉਹਦੇ ਵਿੱਚ ਉਹ ਕਹਿੰਦੇ ਜੀ ਉਹਦਾ ਡਰਾਈਵਰ ਭੱਜ ਕੇ ਛੱਲੀਆਂ 'ਚ ਵੜ ਗਿਆ ਜਾਂ ਇਦਾਂ ਦੀ ਕੋਈ ਖਬਰ ਚੱਲੀ ਸੀ, ਉਹਦਾ ਅਸਲ ਕੀ ਹੈ ਜੀ ਗੱਲਬਾਤ?
ਦੇਖੋ, ਅਸਲ ਕਹਾਣੀ ਇਹ ਹੈ ਕਿ ਸਾਡੇ ਇਹ ਵੀਰ ਜੀ ਉਹਨਾਂ ਦਾ ਟਿੱਪਰ ਸੀਗਾ, ਟਰਾਲੀ ਸੀਗੀ।
ਅੱਛਾ ਜੀ।
ਤੇ ਇਹਨਾਂ ਭਾਜੀ ਉਹਨਾਂ ਦਾ ਟਿੱਪਰ ਸੀਗਾ।
ਠੀਕ ਹੈ ਜੀ।
ਉਹ ਜਿਹੜਾ ਟਰੈਲੀ ਵਾਲਾ ਮੁੰਡਾ ਸੀਗਾ ਨਾ, ਉਹ ਮੋਟਰਸਾਈਕਲ ਇਹਨਾਂ ਨੂੰ ਓਵਰਟੇਕ ਕਰ ਰਿਹਾ ਸੀ, ਅੱਗੇ ਮੋਟਰਸਾਈਕਲ ਆ ਗਿਆ।
ਜੀ।
ਉਹ ਮੋਟਰਸਾਈਕਲ ਆਉਣ ਕਰਕੇ ਥੋੜਾ ਟਰੈਕਟਰ ਵੱਟ ਦਿੱਤਾ, ਉਹ ਭਾਜੀ ਉਹਨਾਂ ਦੇ ਟਿੱਪਰ ਨਾਲ ਲੱਗ ਗਿਆ। ਉਹ ਟਿੱਪਰ ਨਾਲ ਲੱਗਣ ਤੋਂ ਜਿਹੜਾ ਮੁੰਡਾ ਸਾਡਾ ਡਰਾਈਵਰ ਸੀਗਾ, ਉਹ ਡਰਦੇ ਮਾਰੇ ਇੱਧਰ ਉੱਧਰ ਹੋ ਗਿਆ ਵੀ ਕਈ ਵਾਰੀ ਜਨਤਾ ਕੁੱਟਣ ਲੱਗ ਪੈਂਦੀ ਆ। ਠੀਕ ਹੈ ਜੀ, ਕੁੱਟ ਤੋਂ ਬਚਣ ਨੂੰ ਇੱਧਰ ਉੱਧਰ ਹੋ ਗਿਆ, ਲੋਕਾਂ ਨੇ ਰੌਲਾ ਪਾਤਾ ਜੀ, ਡਰਾਈਵਰ ਮੱਕੀ 'ਚ ਵੜ ਗਿਆ, ਜਦ ਕਿ ਇੱਦਾਂ ਦੀ ਕੋਈ ਗੱਲ ਨਾ ਸੀ। ਉਸ ਤੋਂ ਬਾਅਦ 'ਚ ਚਲੋ 10-20 ਮਿੰਟ ਬਾਅਦ ਸਾਡਾ ਕੰਪਰੋਮਾਈਜ਼ ਹੋ ਗਿਆ ਸੀ ਇੱਕ ਦੂਜੇ ਨਾਲ। ਸਾਰੀ ਜੋ ਵੀ ਸੀ, ਜੋ ਇਹਨਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਦੀ ਅਸੀਂ ਭਰਪਾਈ ਕਰਤੀ ਹੈ। ਤੇ ਉਹਦਾ ਸਾਡਾ ਕੋਈ ਰੌਲਾ ਨਹੀਂ ਹੈਗਾ, ਵੈਸੇ ਹੀ ਆ ਜਾਵੇ। ਬਾਕੀ ਪਬਲਿਕ ਨੂੰ ਵੀ ਚਾਹੀਦਾ ਕਿ ਐਕਸੀਡੈਂਟ ਕੇਸ ਦੇ ਵਿੱਚ ਦੋਨਾਂ ਤਰ੍ਹਾਂ ਦੀ ਮਦਦ ਕਰਨ ਤੇ ਜੇ ਕੋਈ ਇਦਾਂ ਦੀ ਹੈਗੀ ਆ ਤੇ ਉਹਦੇ ਵਿੱਚ ਉਹਨਾਂ ਦੀ ਕੰਪਰੋਮਾਈਜ਼ ਕਰਾਉਣ ਦੀ ਮਿਹਨਤ ਜੇ ਪਬਲਿਕ ਕਰਨ, ਹਨਾ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਸਾਡਾ ਜਿਹੜਾ ਸਪਸ਼ਟੀਕਰਨ ਹੈ ਲੋਕਾਂ ਤੱਕ ਪਹੁੰਚਾ ਦੇਣਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।